ਕੀ ਤੁਹਾਡੇ ਕੋਲ ਵੀ ਦੋਸਤੋ ਆਪਦੀ ਜ਼ਿੰਦਗੀ ਵਾਸਤੇ ਪੰਜ ਮਿੰਟ ਦਾ ਸਮਾਂ ਵੀ ਨਹੀਂ ਹੈਗਾ ਵੀ ਆਪਾਂ ਆਪਦਾ ਸਰੀਰ ਸਾਂਭ ਸਕੀਏ? ਆਪਣਾ ਸਰੀਰ ਆਪਾਂ ਨੂੰ ਸਿਗਨਲ ਦਿੰਦਾ ਵੀ ਕਿਹੜੀ ਚੀਜ਼ ਦੀ ਕਮੀ ਆਈ ਹੋਈ ਹੈ, ਕਿਹੜੀ ਇਹਦੇ ਵਾਸਤੇ ਤੁਹਾਨੂੰ ਖੁਰਾਕ ਖਾਣੀ ਚਾਹੀਦੀ ਹੈ ਜਾਂ ਕਿਹੜੀ ਤੁਹਾਨੂੰ ਦਵਾਈ ਖਾਣੀ ਚਾਹੀਦੀ ਹੈ। ਆਪਾਂ ਤੁਹਾਨੂੰ ਤਿੰਨ ਚਾਰ ਕੁ ਚੀਜ਼ਾਂ ਦੱਸਾਂਗੇ ਜਿਹੜੀਆਂ ਆਮ ਤੌਰ ਤੇ ਹਰ ਇੱਕ ਬੰਦਾ, ਚਾਹੇ ਉਹ ਔਰਤ ਹੈ, ਉਹਦੇ ਸਰੀਰ ਨੂੰ ਇਹ ਚੀਜ਼ਾਂ ਦੀ ਜ਼ਰੂਰਤ ਰਹਿੰਦੀ ਹੋਈ ਹੈ। ਜੇ ਤੁਹਾਡੀਆਂ ਹੱਡੀਆਂ ਕਮਜ਼ੋਰ ਨੇ, ਗੋਡਿਆਂ 'ਚੋਂ ਟਕ ਟਕ ਦੀ ਆਵਾਜ਼ ਆਉਂਦੀ ਹੈ, ਤਾਂ ਤੁਹਾਡੇ ਅੰਦਰ ਭਰਾਵੋ ਕੈਲਸ਼ੀਅਮ ਦੀ ਕਮੀ ਹੈ। ਤੁਸੀਂ ਉਹ ਚਾਹੇ ਖੁਰਾਕ ਵਧਾ ਲਓ, ਚਾਹੇ ਤੁਸੀਂ ਉਹਦੇ ਕੈਪਸੂਲ ਵੀ ਖਾ ਸਕਦੇ ਹੋਗੇ। ਜੇ ਤੁਹਾਡੇ ਪੈਰਾਂ ਦੀਆਂ ਅੱਡੀਆਂ ਫਟ ਜਾਂਦੀਆਂ ਨੇ, ਬੁੱਲ ਫਟ ਜਾਂਦੇ ਨੇ ਜਾਂ ਸਕਿਨ ਰੁੱਖੀ ਰੁੱਖੀ ਰਹਿਣ ਲੱਗ ਜਾਂਦੀ ਹੈ, ਤਾਂ ਤੁਹਾਡੇ ਅੰਦਰ B to vitamin ਦੀ ਕਮੀ ਆ ਚੁੱਕੀ ਹੈ, ਤੁਸੀਂ ਇਹਦੀ ਦਵਾਈ ਖਾ ਸਕਦੇ ਹੋਗੇ। ਜੇ ਤੁਹਾਡੇ ਅੰਦਰ ਬਾਇਓਟਿਕ ਕਮੀ ਹੈਗੀ ਵੀ ਵਾਲ ਨੇ ਜਿਹੜੇ ਬਹੁਤ ਜਲਦੀ ਚਿੱਟੇ ਹੋਣ ਲੱਗੇ ਜਾਂ ਝੜਨ ਲੱਗੇ, ਤਾਂ ਤੁਸੀਂ ਆਰਥਿਕ ਤੌਰ ਤੇ ਕਮਜ਼ੋਰ ਹੋਣ ਲੱਗੇ, ਤੁਹਾਨੂੰ ਆਪਣੇ ਸਰੀਰ ਤੇ ਧਿਆਨ ਦੇਣ ਦੀ ਲੋੜ ਹੈ, ਫਰੂਟ ਖਾਣ ਦੀ ਲੋੜ ਹੈਗੀ, ਆਪਦੀ ਡਾਈਟ ਸੁਧਾਰਨ ਦੀ ਲੋੜ ਹੈਗੀ, ਤਾਂ ਤੁਸੀਂ ਠੀਕ ਹੋ ਸਕਦੇ ਹੋਗੇ। ਇਹਦੇ ਇਹ ਤੋਂ ਬਾਅਦ ਭਰਾਵੋ, ਜੇ ਤੁਹਾਡੀ ਪਾਚਨ ਸ਼ਕਤੀ, ਪਾਚਨ ਕਿਰਿਆ ਕਮਜ਼ੋਰ ਹੋ ਚੁੱਕੀ ਹੈਗੀ, ਖਾਦਾ ਪੀਤਾ ਸਹੀ ਪਚਦਾ ਨਹੀਂ ਹੈਗਾ, ਤਾਂ ਤੁਹਾਨੂੰ ਇੱਕ ਫਰੂਟ ਆਉਂਦਾ ਹੈਗਾ ਅੰਜੀਰ ਦਾ। ਉਹ ਅੰਜੀਰਾਂ ਨੂੰ ਸ਼ਾਮ ਨੂੰ ਦੋ ਭਿਉਂ ਕੇ ਧਰ ਦਿਓ, ਸਵੇਰੇ ਉੱਠ ਕੇ ਸੇਵਨ ਕਰ ਲਿਓ। ਲਗਾਤਾਰ ਪੰਦਰਾਂ ਦਿਨ ਐਵੇਂ ਕਰਨ ਨਾਲ ਸਰੀਰ ਦੀ ਸਾਰੀ ਕਮਜ਼ੋਰੀ ਦੂਰ ਹੋ ਜਾਊਗੀ, ਨਾਲੇ ਲੀਵਰ ਦੀ ਗੰਦਗੀ ਸਾਫ਼ ਹੋ ਜਾਂਦੀ ਹੈ। ਤੇ ਇੱਕ ਗਰਮੀਆਂ 'ਚ ਜਿਨ੍ਹਾਂ ਦੇ ਖਾਦਾ ਪੀਤਾ ਸਹੀ ਪਚਦਾ ਨਹੀਂ ਹੈਗਾ ਜਾਂ ਬਾਰ-ਬਾਰ ਫਲੱਸ ਜਾਣਾ ਪੈਂਦਾ ਹੈਗਾ ਜਾਂ ਖੱਟੇ ਡਕਾਰ ਆਉਣ ਲੱਗ ਜਾਂਦੇ ਨੇ, ਤੇਜ਼ਾਬ ਵਾਂਗੂ ਬਣਿਆ ਰਹਿੰਦਾ। ਤੁਸੀਂ ਕਰਨਾ ਕੀ ਹੈ, ਇੱਕ ਗਲਾਸ ਪਾਣੀ ਦਾ ਲੈ ਲਿਓ, ਉਹਦੇ 'ਚ ਅੱਧਾ ਖੀਰਾ ਚੀਰ ਲਿਓ, ਇੱਕ ਉਹਦੇ 'ਚ ਨਿੰਬੂ ਵਿਚਾਲੋਂ ਕੱਟ ਕੇ ਚੀਰ ਲਿਓ, ਥੋੜੀਆਂ ਜਿਹੀਆਂ ਪਾ ਲਿਓ ਕਾਲੀਆਂ ਮਿਰਚਾਂ। ਤਿੰਨੇ ਚੀਜ਼ਾਂ ਪਾ ਕੇ ਅੱਧੇ ਘੰਟੇ ਵਾਸਤੇ ਰੱਖ ਦਿਓ। ਉਦੋਂ ਬਾਅਦ ਚੰਗੀ ਤਰ੍ਹਾਂ ਪੁਣ ਕੇ ਇਹਦਾ ਸੇਵਨ ਕਰ ਲਿਓ ਤੁਸੀਂ। ਨਾਲੇ ਤਾਂ ਸਰੀਰ ਡੀਟੌਕਸ ਹੋਊਗਾ, ਨਾਲੇ ਲੀਵਰ ਦੀ ਸਾਰੀ ਗੰਦਗੀ ਬਾਹਰ ਆ ਜਾਊਗੀ। ਸੱਤ ਦਿਨ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗੂ ਵੀ ਤੁਹਾਡੇ ਸਰੀਰ 'ਚ ਕੋਈ ਅਲੱਗ ਹੀ ਕਿਸਮ ਦੀ ਫੁਰਤੀ ਆ ਚੁੱਕੀ ਹੈਗੀ, ਗੰਦਗੀ ਸਾਰੀ ਸਾਫ਼ ਹੋ ਚੁੱਕੀ ਹੈ। ਰੌਚਕ ਤੱਤ ਨੇ ਭਰਾਵੋ, ਵੀਡੀਓ ਦੇ ਸ਼ੇਅਰ ਜ਼ਰੂਰ ਕਰਿਓ, ਹਰ ਇੱਕ ਦੇ ਕੰਮ ਦੀ ਚੀਜ਼ ਹੈਗੀ, ਲਾਈਕ ਸ਼ੇਅਰ ਕਰਿਓ। ਧੰਨਵਾਦ।